ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਪੇਂਡੂ ਜ਼ਿੰਦਗੀ ਚੈਨਲ ਤੇ। ਤੇ ਮੇਰੇ ਵੱਲੋਂ ਆਪ ਸਭ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਇਹ ਲੋਹੜੀ ਦਾ ਤਿਉਹਾਰ ਤੇ ਚੜ੍ਹਿਆ ਨਵਾਂ ਸਾਲ ਆਪ ਸਭ ਜੀ ਦੇ ਲਈ ਖੁਸ਼ੀਆਂ ਭਰਿਆ ਤੇ ਖੁਸ਼ੀਆਂ ਦੇ ਸੱਦੇ ਲੈ ਕੇ ਆਵੇ। ਅੱਜ ਗੱਲ ਚੱਲ ਰਹੀ ਸੀ ਕਿ ਲੋਹੜੀ ਮਨਾਈ ਕਿਉਂ ਜਾਂਦੀ ਹੈ। ਆਉਣ ਵਾਲੀਆਂ ਪੀੜ੍ਹੀਆਂ ਨੂੰ ਤਾਂ ਇਸ ਲੋਹੜੀ ਦਾ ਇਤਿਹਾਸ ਵੀ ਨਹੀਂ ਪਤਾ। ਫਿਰ ਮੈਂ ਸੋਚਿਆ ਕਿ ਕਿਉਂ ਨਾ ਅੱਜ ਦੀ ਜੋ ਵੀਡੀਓ ਹੈ ਉਹ ਲੋਹੜੀ ਦੇ ਇਤਿਹਾਸ ਤੇ ਹੀ ਬਣਾਈ ਜਾਵੇ। ਲੋਹੜੀ ਜੋ ਕਿ ਪੋਹ ਦੇ ਆਖਰੀ ਦਿਨਾਂ ਦੇ ਵਿੱਚ, ਦੇਸੀ ਮਹੀਨੇ ਦੀ ਗੱਲ ਕਰੀਏ ਤੇ ਪੋਹ ਦਾ ਆਖਰੀ ਦਿਨ, ਤੇ ਅੰਗਰੇਜ਼ੀ ਮਹੀਨਿਆਂ ਦੀ ਗੱਲ ਕਰੀਏ ਤੇ ਜਨਵਰੀ ਦੇ ਨਵੇਂ ਸਾਲ, ਚੜ੍ਹੇ ਨਵੇਂ ਸਾਲ ਦਾ ਪਹਿਲਾ ਮਹੀਨਾ 13 ਜਨਵਰੀ ਨੂੰ ਇਹ ਲੋਹੜੀ ਮਨਾਈ ਜਾਂਦੀ। ਪੋਹ ਦਾ ਅੰਗਰੇਜ਼ੀ ਦੇਸੀ ਮਹੀਨਿਆਂ ਵਿੱਚ ਜੋ ਪੋਹ ਦਾ ਮਹੀਨਾ ਹੈ, ਠੰਡ ਸਭ ਤੋਂ ਜ਼ਿਆਦਾ ਠੰਡ ਵਾਲਾ ਮਹੀਨਾ ਮੰਨਿਆ ਜਾਂਦਾ। ਇਸ ਤੋਂ ਬਾਅਦ ਜੋ ਠੰਡ ਉਹ ਘਟਣੀ ਸ਼ੁਰੂ ਹੋ ਜਾਂਦੀ ਤੇ ਜਨਵਰੀ ਮਹੀਨਾ ਵੀ ਸਭ ਤੋਂ ਵੱਧ ਠੰਡ ਵਾਲਾ ਮੰਨਿਆ ਜਾਂਦਾ ਤੇ ਇਸ ਤੋਂ ਬਾਅਦ ਠੰਡ ਹੈ ਜੋ ਘਟਣੀ ਸ਼ੁਰੂ ਹੋ ਜਾਂਦੀ। ਲੋਹੜੀ ਸ਼ਬਦ ਬਣਿਆ ਕਿਸ ਤੋਂ? ਤਿਲ ਪਲੱਸ ਰੋੜੀ, ਇਹਨਾਂ ਦੋਵਾਂ ਸ਼ਬਦਾਂ ਨੂੰ ਮਿਲਾ ਕੇ ਬਣਿਆ ਲੋਹੜੀ। ਲੋਹੜੀ ਕਦੋਂ ਤੋਂ ਮਨਾਈ ਜਾਣ ਲੱਗੀ ਤੇ ਕਿਉਂ ਮਨਾਈ ਜਾਣ ਲੱਗੀ? ਉਹ ਲੋਹੜੀ ਹੈ ਜੋ ਅਕਬਰ ਦੇ ਰਾਜ ਵਿੱਚ, ਉਸ ਟਾਈਮ ਜਦੋਂ ਅਕਬਰ ਦਾ ਰਾਜ ਹੁੰਦਾ ਸੀ, ਸ਼ਾਸਨ ਕਾਲ ਹੁੰਦਾ ਸੀ, ਉਦੋਂ ਇੱਕ ਦੁੱਲਾ ਭੱਟੀ ਨਾਮ ਦਾ ਬਹੁਤ ਪ੍ਰਸਿੱਧ ਡਾਕੂ ਹੁੰਦਾ ਸੀ, ਜੋ ਅਮੀਰਾਂ ਦੀਆਂ ਜਾਇਦਾਦਾਂ ਤੋਂ ਲੁੱਟਾਂ ਖੋਹਾਂ ਕਰ ਕਰਕੇ ਗਰੀਬਾਂ ਵਿੱਚ ਵੰਡਦਾ ਸੀ। ਅਮੀਰਾਂ ਲਈ ਤਾਂ ਇੱਕ ਡਾਕੂ ਸੀ, ਪਰ ਗਰੀਬਾਂ ਲਈ ਉਹ ਇੱਕ ਮਸੀਹਾ, ਇੱਕ ਰੱਬੀ ਰੂਹ ਇਨਸਾਨ ਸੀ। ਉਸ ਟਾਈਮ ਆਪਾਂ ਨੂੰ ਪਤਾ ਹੀ ਹੈ ਕਿ ਜੋ ਡਾਕੂ ਸੀ ਉਹ ਲੋਕਾਂ ਦੀਆਂ ਜਵਾਨ ਧੀਆਂ ਚੁੱਕ ਕੇ ਲੈ ਜਾਂਦੇ ਸੀ। ਤੇ ਉਸ ਟਾਈਮ ਦਾ ਇੱਕ ਬਹੁਤ ਗਰੀਬ ਬ੍ਰਾਹਮਣ ਸੀ, ਜਿਸ ਦੀਆਂ ਦੋ ਧੀਆਂ ਸੀ, ਸੁੰਦਰੀ ਤੇ ਮੁੰਦਰੀ। ਉਸ ਟਾਈਮ ਦੇ ਹਾਕਮ ਦੀ ਜੋ ਅੱਖ ਸੀ ਉਹ ਸੁੰਦਰੀ ਤੇ ਮੁੰਦਰੀ ਤੇ ਆ ਗਈ ਤੇ ਉਹਨਾਂ ਤੇ ਬੇਈਮਾਨ ਹੋ ਗਿਆ। ਜਦੋਂ ਬ੍ਰਾਹਮਣ ਨੂੰ ਪਤਾ ਚੱਲਿਆ ਕਿ ਉਹ ਹਾਕਮ ਮੇਰੀਆਂ ਧੀਆਂ ਨੂੰ ਚੁੱਕ ਕੇ ਲੈ ਜਾਵੇਗਾ, ਫਿਰ ਉਸ ਨੇ ਸੁੰਦਰੀ ਤੇ ਮੁੰਦਰੀ ਬਾਰੇ ਦੁੱਲੇ ਭੱਟੀ ਕੋਲ ਜਾ ਕੇ ਆਪਣੀ ਮਦਦ ਦੀ ਗੁਹਾਰ ਲਗਾਈ। ਸੁੰਦਰੀ ਤੇ ਮੁੰਦਰੀ ਦੋਵੇਂ ਮੰਗੀਆਂ ਹੋਈਆਂ ਸੀ। ਉਹ ਬ੍ਰਾਹਮਣ ਗਰੀਬੀ ਕਰਕੇ ਆਪਣੀਆਂ ਧੀਆਂ ਦਾ ਇੰਨੀ ਜਲਦੀ ਵਿਆਹ ਵੀ ਨਹੀਂ ਸੀ ਕਰ ਸਕਦਾ। ਫਿਰ ਦੁੱਲਾ ਭੱਟੀ ਦੇ ਕੋਲ ਜਾ ਕੇ ਉਸਨੇ ਬੇਨਤੀ ਕੀਤੀ ਕਿ ਮੇਰੀਆਂ ਧੀਆਂ ਦਾ ਵਿਆਹ ਕੀਤਾ ਜਾਵੇ ਤੇ ਮੇਰੀਆਂ ਧੀਆਂ ਦੀ ਉਸ ਹਾਕਮ ਤੋਂ ਇੱਜ਼ਤ ਬਚਾਈ ਜਾਵੇ। ਦੁੱਲਾ ਭੱਟੀ ਵੀ ਉਹਨਾਂ ਦੋਵਾਂ ਨੂੰ ਪਿੰਡ ਤੋਂ ਕਿਸੇ ਦੂਰ ਨਾਲ ਦੇ ਜੰਗਲ ਵਿੱਚ ਲੈ ਗਿਆ।
ਤੇ ਪਿੰਡ ਵਾਲਿਆਂ ਦੀ ਮਦਦ ਨਾਲ ਦੁੱਲੇ ਭੱਟੀ ਨੇ ਅੱਗ ਬਾਲ ਕੇ ਉਹਨਾਂ ਦੋਵਾਂ ਕੁੜੀਆਂ ਦਾ ਕੰਨਿਆਦਾਨ ਕਰ ਦਿੱਤਾ। ਉਸ ਟਾਈਮ ਦੁੱਲੇ ਭੱਟੀ ਕੋਲ ਦੇਣ ਦੇ ਲਈ ਸ਼ਗਨ ਦੇ ਤੌਰ ਤੇ ਕੁਛ ਵੀ ਨਹੀਂ ਸੀ ਤੇ ਦੁੱਲੇ ਭੱਟੀ ਨੇ ਇੱਕ ਸੇਰ ਸ਼ੱਕਰ ਦੀ ਉਹਨਾਂ ਦੋਵਾਂ ਦੀ ਝੋਲੀ ਦੇ ਵਿੱਚ ਪਾ ਕੇ ਉਹਨਾਂ ਦੀ ਜੋ ਵਿਦਾਈ ਸੀ ਕਰ ਦਿੱਤੀ। ਤੇ ਉਸ ਬ੍ਰਾਹਮਣ ਨੇ ਦੁੱਲੇ ਭੱਟੀ ਦਾ ਬਹੁਤ ਧੰਨਵਾਦ ਕੀਤਾ ਤੇ ਸਾਰੇ ਬਹੁਤ ਖੁਸ਼ ਹੋਏ। ਇਹ ਆਪਾਂ ਆਮ ਹੀ ਬੱਚਿਆਂ ਦੇ ਮੂੰਹ ਵਿੱਚੋਂ ਗਾਉਣ ਸੁਣਿਆ ਹੋਵੇਗਾ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਹੋ ਦੁੱਲਾ ਭੱਟੀ ਵਾਲਾ, ਹੋ ਦੁੱਲੇ ਨੇ ਧੀ ਵਿਆਹੀ, ਹੋ ਸੇਰ ਸ਼ੱਕਰ ਪਾਈ। ਸੇਰ ਸ਼ੱਕਰ ਪਾਈ ਦਾ ਮਤਲਬ ਇਹੀ ਸੀ ਕਿ ਉਸਨੇ ਧੀਆਂ ਦਾ ਵਿਆਹ ਕੀਤਾ, ਉਸ ਕੋਲ ਕੁਝ ਵੀ ਨਹੀਂ ਸੀ ਦੇਣ ਦੇ ਲਈ ਤੇ ਉਸਨੇ ਸੇਰ ਸੇਰ ਸ਼ੱਕਰ ਹੀ ਦੋਵਾਂ ਦੀ ਝੋਲੀ ਵਿੱਚ ਪਾ ਦਿੱਤੀ। ਉਸ ਦੁੱਲੇ ਭੱਟੀ ਦੇ ਚੰਗੇ ਕਰਮ ਦੇ ਲਈ ਅੱਜ ਵੀ ਲੋਹੜੀ ਮਨਾਈ ਜਾਣ ਲੱਗੀ। ਉਸ ਦਿਨ ਤੋਂ ਹੀ ਲੋਹੜੀ ਦੀ ਸ਼ੁਰੂਆਤ ਕੀਤੀ ਗਈ। ਇਹ ਸੀ ਲੋਹੜੀ ਦੇ ਪਿੱਛੇ ਜੁੜੀ ਇੱਕ ਛੋਟੀ ਜਿਹੀ ਕਹਾਣੀ, ਤਾਂ ਆਪਾਂ ਦੰਤ ਕਥਾ ਵੀ ਜਿਸ ਨੂੰ ਕਹਿ ਸਕਦੇ ਹਾਂ। ਲੋਹੜੀ ਪੁੱਤਰ ਦੇ ਵਿਆਹ ਤੋਂ ਬਾਅਦ ਜਿਹੜੀ ਪਹਿਲੀ ਲੋਹੜੀ ਆਉਂਦੀ ਹੈ, ਉਦੋਂ ਬੜੇ ਚਾਵਾਂ ਦੇ ਨਾਲ ਤੇ ਪੁੱਤਰ ਦੇ ਜਨਮ ਤੇ ਵੀ ਲੋਹੜੀ ਬੜੀ ਧੂਮ-ਧਾਮ ਨਾਲ ਸ਼ਰੀਕੇ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਮਨਾਈ ਜਾਂਦੀ। ਇੱਥੇ ਮੂੰਗਫਲੀਆਂ, ਰਿਉੜੀਆਂ, ਗੱਚਕ, ਤਿਲ ਵਗੈਰਾ ਸਭ ਕੁਝ ਇਕੱਠਾ ਕਰਕੇ ਲੋਹੜੀ ਦਾ ਤਿਉਹਾਰ ਦਾ ਨਿੱਘ ਮਾਣਿਆ ਜਾਂਦਾ। ਲੋਹੜੀ ਵਾਲੀ ਰਾਤ ਆਂਢ ਗੁਆਂਢ, ਸ਼ਰੀਕਾ ਸਾਰੇ ਇਕੱਠੇ ਹੋ ਕੇ ਅੱਗ ਬਾਲ ਕੇ ਲੋਹੜੀ ਨੂੰ ਮਨਾਉਂਦੇ ਤੇ ਮੂੰਗਫਲੀਆਂ ਦਾ ਆਨੰਦ ਲੈਂਦੇ। ਆਮ ਹੀ ਆਪਣੇ ਪੰਜਾਬ ਦੇ ਲੋਕ ਕਹਿੰਦੇ ਨੇ ਕਿ ਲੋਹੜੀ ਤੋਂ ਬਾਅਦ ਤਾਂ ਮੂੰਗਫਲੀ ਵੀ ਸਵਾਦ ਨਹੀਂ ਲੱਗਦੀ। ਇਹ ਲੋਹੜੀ ਜੋ ਪੰਜਾਬ ਦੇ ਵਿੱਚ ਤੇ ਇੰਡੀਆ ਦਾ ਸਭ ਤੋਂ ਵੱਡਾ ਤੇ ਮੰਨਿਆ ਪਰਮੰਨਿਆ ਤੇ ਖੁਸ਼ੀਆਂ ਭਰਿਆ ਤਿਉਹਾਰ ਹੈ, ਉਹ ਮਨਾਇਆ ਜਾਂਦਾ ਹੈ। ਲੋਹੜੀ ਤੋਂ ਬਾਅਦ ਲੋਹੜੀ ਵਾਲੀ ਰਾਤ ਆਮ ਘਰਾਂ ਦੇ ਵਿੱਚ ਬੀਬੀਆਂ ਮੋਠਾਂ ਦੀ ਖਿਚੜੀ ਬਣਾ ਕੇ ਰੱਖਦੀਆਂ ਤੇ ਲੋਹੜੀ ਤੋਂ ਅਗਲੇ ਦਿਨ, ਯਾਨੀ ਕਿ ਮਾਘੀ ਵਾਲੀ ਸੰਗਰਾਂਦ, ਉਹ ਖਿਚੜੀ ਖਾਧੀ ਜਾਂਦੀ, ਜਿਸ ਨੂੰ ਕਿਹਾ ਜਾਂਦਾ ਹੈ ਪੋਹ ਰਿੱਧੀ ਤੇ ਮਾਘ ਖਾਧੀ। ਲੋਹੜੀ ਵਾਲੀ ਰਾਤ ਜਦੋਂ ਅੱਗ ਬਾਲ ਕੇ ਸਾਰੇ ਭੁੱਗਾ ਬਾਲ ਕੇ ਇਕੱਠੇ ਹੋ ਕੇ ਬਹਿੰਦੇ ਨੇ, ਉਦੋਂ ਇਹ ਵੀ ਸੁੱਖ ਸੁੱਖਦੇ ਨੇ ਕਿ ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾਏ। ਯਾਨੀ ਕਿ ਸਿਆਲ ਦਾ ਜੋ ਆਖਰੀ ਮਹੀਨਾ ਉਹ ਲੋਹੜੀ ਪੋਹ ਦਾ ਹੁੰਦਾ ਹੈ ਤੇ ਪੋਹ ਤੋਂ ਬਾਅਦ ਜੋ ਠੰਡ ਉਹ ਵੀ ਘਟਣੀ ਸ਼ੁਰੂ ਹੋ ਜਾਂਦੀ ਕਿ ਇਹ ਜੋ ਠੰਡ ਹੈ, ਇਹ ਦਲਿੱਦਰ ਦਾ ਘਰ ਹੈ, ਇਹ ਆਏ, ਇਹ ਜਾਵੇ ਤੇ ਸਾਡੇ ਵਿੱਚ ਉੱਸਰ ਆਵੇ। ਤੇ ਦੀਆਂ ਫਸਲਾਂ ਪ੍ਰਫੁੱਲਤ ਹੋਣ ਦਾ ਵੀ ਇਹ ਜੋ ਤਿਉਹਾਰ ਹੈ, ਉਹ ਸੁਨੇਹਾ ਦੇ ਕੇ ਜਾਂਦਾ ਹੈ।
ਲੋਹੜੀ ਤੋਂ ਬਾਅਦ ਅਗਲਾ ਦਿਨ ਆਉਂਦਾ ਹੈ ਮਾਘੀ ਦਾ। ਮਾਘੀ ਦੀ ਸੰਗਰਾਂਦ ਤੇ ਲੋਕ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਗੁਰਦੁਆਰਿਆਂ 'ਚ ਜਾਂਦੇ ਨੇ ਤੇ ਮਾਘੀ ਦੇ ਤਿਉਹਾਰ ਤੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਮਾਘੀ ਮਨਾਈ ਜਾਂਦੀ ਹੈ। ਮਾਘੀ ਕਿਉਂ ਮਨਾਈ ਜਾਣ ਲੱਗੀ ਤੇ ਕਦੋਂ ਤੋਂ ਮਨਾਈ ਜਾਣ ਲੱਗੀ? 1704 ਈਸਵੀ ਦੇ ਵਿੱਚ ਜਦੋਂ ਮੁਗਲਾਂ ਨੇ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ ਸੀ ਤੇ ਉਦੋਂ 40 ਸਿੰਘ ਗੁਰੂ ਸਾਹਿਬ ਨੂੰ ਛੱਡ ਕੇ ਆ ਗਏ ਸੀ ਤੇ ਮਾਈ ਭਾਗੋ ਦੀ ਵੰਗਾਰ ਤੋਂ ਬਾਅਦ ਉਹਨਾਂ 40 ਸਿੰਘਾਂ ਨੇ ਜਾ ਕੇ ਖਿਦਰਾਣੇ ਦੀ ਢਾਬ ਤੇ ਉਹਨਾਂ ਮੁਗਲਾਂ ਦਾ ਸਾਹਮਣਾ ਕੀਤਾ ਤੇ ਸ਼ਹੀਦੀਆਂ ਪਾ ਦਿੱਤੀਆਂ। ਸ਼ਹੀਦੀਆਂ ਪਾਉਣ ਤੋਂ ਬਾਅਦ ਗੁਰੂ ਸਾਹਿਬ ਨੇ ਉਹਨਾਂ 40 ਸਿੰਘਾਂ ਦਾ, 40 ਮੁਕਤਿਆਂ ਦਾ ਆਪਣੇ ਹੱਥੀਂ ਅੰਤਿਮ ਸੰਸਕਾਰ ਕੀਤਾ ਤੇ ਭਾਈ ਮਹਾਂ ਸਿੰਘ ਦੇ ਕਹਿਣ ਤੇ ਜੋ ਬਗਦਾਵਾ ਦਿੱਤਾ ਸੀ, ਉਸ ਨੂੰ ਫਾੜ ਦਿੱਤਾ ਗਿਆ ਤੇ ਉਹਨਾਂ 40 ਸਿੰਘਾਂ ਨੂੰ 40 ਮੁਕਤਿਆਂ ਦਾ ਨਾਮ ਦਿੱਤਾ ਗਿਆ ਤੇ ਉਹਨਾਂ 40 ਮੁਕਤਿਆਂ ਤੋਂ ਖਿਦਰਾਣੇ ਦੀ ਢਾਬ ਤੋਂ ਬਣਿਆ ਸ਼੍ਰੀ ਮੁਕਤਸਰ ਸਾਹਿਬ। ਉਹਨਾਂ ਦੀ ਯਾਦ ਦੇ ਵਿੱਚ ਜੋ ਮਾਘੀ ਦਾ ਮੇਲਾ ਉਹ ਲਗਾਇਆ ਜਾਂਦਾ ਤੇ ਦੂਰੋਂ ਦੂਰੋਂ ਪੂਰੇ ਪੰਜਾਬ, ਇੰਡੀਆ ਦੇ ਵਿੱਚੋਂ ਸ਼ਰਧਾਲੂ ਸੰਗਤਾਂ ਜੋ ਸਿੱਖ ਨੇ, ਉਹ ਉੱਥੇ ਆ ਕੇ ਮਾਘੀ ਦੇ ਤਿਉਹਾਰ ਵਿੱਚ ਸ਼ਾਮਲ ਹੁੰਦੇ ਤੇ ਖੁਸ਼ੀਆਂ ਮਾਣਦੇ। ਉੱਥੇ ਖਿਦਰਾਣੇ ਦੀ ਢਾਬ ਦੇ ਨਾਲ ਹੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਹੀ ਗੁਰਦੁਆਰਾ ਹੈ ਟੁੱਟੀ ਗੰਢੀ, ਜਿੱਥੇ ਬਹੁਤ ਭਾਰੀ ਜੋੜ ਮੇਲਾ ਹੁੰਦਾ ਤੇ ਹੁੰਮ ਹੁਮਾ ਕੇ ਸੰਗਤਾਂ ਉੱਥੇ ਪਹੁੰਚਦੀਆਂ ਨੇ। ਇਹ ਸੀ ਲੋਹੜੀ ਤੇ ਮਾਘੀ ਦਾ ਇਤਿਹਾਸ। ਜੇਕਰ ਕੋਈ ਗਲਤੀ ਹੋਈ ਹੋਵੇ ਤਾਂ ਗਲਤੀ ਨੂੰ ਮਾਫੀ ਜ਼ਰੂਰ ਦੇ ਦੇਣਾ ਤੇ ਜੇਕਰ ਸਾਡਾ ਅੱਜ ਦੀ ਇਹ ਛੋਟਾ ਜਿਹਾ ਉਪਰਾਲਾ ਵਧੀਆ ਲੱਗਾ ਹੋਵੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਇੱਦਾਂ ਹੀ ਆਪਾਂ ਨਵੇਂ ਤੋਂ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।